ਹੈਲੋ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਕੀ ਹਾਲ ਚਾਲ? ਵਧੀਆ। ਇਹ ਵਾਲੀ ਵੀਡੀਓ ਹੈਗੀ ਆ ਜਦੋਂ ਅਸੀਂ ਰਾਤ ਨੂੰ ਇੱਟਾਂ ਚਾੜੀਆਂ ਸੀਗੀਆਂ ਤੇ ਸਭ ਤੋਂ ਨੀਚੇ ਇੱਕ ਹੈਲਪਰ, ਫਿਰ ਲਵ ਸੀਗਾ, ਫਿਰ ਇੱਥੇ ਸ਼ਰਮਾ ਜੀ ਤੇ ਪੌੜੀ ਤੇ ਇੱਟਾਂ ਮੈਂ ਰੱਖ ਰਹੀ ਸੀ। ਮੈਂ ਵੀ ਨਾਲ ਲੱਗੀ ਸੀਗੀ ਕਿ ਹੈਲਪ ਹੋ ਜੂਗੀ। ਸਾਰਿਆਂ ਨੇ ਰਲ ਮਿਲ ਕੇ ਕੰਮ ਕਰਿਆ ਸੀਗਾ ਤੇ ਫਿਰ ਮੈਂ ਵੀਡੀਓ ਬਣਾਈ, ਮੈਂ ਕਿਹਾ ਇਹ ਯਾਦਾਂ ਹੀ ਰਹਿ ਜਾਣੀਆਂ ਨੇ। ਤੇ ਫਿਰ ਮੈਂ ਰੋਟੀ ਰੂਟੀ ਬਣਾਉਣ ਤੋਂ ਬਾਅਦ, ਪਹਿਲਾਂ ਵੀ ਲੱਗੀ ਸੀ ਨਾਲ ਹੈਲਪ ਕਰਾਉਣ, ਫਿਰ ਬਾਅਦ 'ਚ ਵੀ ਫੇਰ ਲੱਗ ਗਈ ਸੀ ਮੈਂ। ਤੇ ਮੈਨੂੰ ਇਹ ਹੁੰਦਾ ਵੀ ਜਿਹੜਾ ਕੰਮ ਜਲਦੀ ਜਲਦੀ ਹੋ ਜਾਵੇ ਨਾ, ਵਧੀਆ ਏ। ਖੜ੍ਹਿਆ ਮੇਰੇ ਕੋਲ ਜਾਂਦਾ ਨਹੀਂ ਹੈਗਾ ਜਦੋਂ ਇੱਦਾਂ ਖਲਾਰਾ ਪਿਆ ਹੋਵੇ। ਫਿਰ ਮੈਨੂੰ ਹੁੰਦਾ ਵੀ ਨਾਲ ਲੱਗ ਜਾ ਤੇ ਹੈਲਪ ਹੋ ਜੂਗੀ, ਬਹੁਤ ਫਰਕ ਪੈ ਜਾਂਦਾ। ਇਸੇ ਕਰਕੇ ਮੈਂ ਲੱਗੀ ਹੋਈ ਹਾਂ। ਨਾਲੇ ਮੈਨੂੰ ਇਹ ਹੁੰਦਾ ਵੀ ਥੋੜ੍ਹਾ ਜਿਹਾ ਮੋਟਾਪਾ ਘੱਟ ਜੂਗਾ, ਐਕਸਰਸਾਈਜ਼ ਹੋ ਜਾਣੀ ਆ। ਇਹ ਇੱਟਾਂ ਚਾੜੀਆਂ ਸੀ ਅਸੀਂ, ਜਿਹੜਾ ਉੱਪਰ ਸਟੋਰ ਬਣ ਰਿਹਾ ਉਹਦੇ ਵਾਸਤੇ। ਛੋਟਾ ਜਿਹਾ ਸਟੋਰ ਵੀ ਜੋ ਵੀ ਫਾਲਤੂ ਸਮਾਨ ਹੁੰਦਾ ਉਹ ਸਾਰਾ ਉੱਪਰ ਚਲ ਜੂਗਾ, ਨਹੀਂ ਤਾਂ ਪਹਿਲੇ ਕਮਰੇ 'ਚ ਸੀਗਾ, ਹੁਣ ਪਹਿਲਾ ਕਮਰਾ ਬਣਾ ਲੂੰਗੇ ਆਪਣਾ ਡਰਾਇੰਗ ਰੂਮ। ਤੇ ਪੌੜੀ ਤੇ ਇੱਟਾਂ ਰੱਖੀਆਂ ਸੀ, ਫਿਰ ਇੱਦਾਂ ਉੱਪਰ ਇੱਕ ਦੂਜੇ ਦੀ ਹੈਲਪ ਦੇ ਨਾਲ ਸਾਰਾ ਹੋ ਗਿਆ ਸੀ। ਇਹ ਰਾਤੀ ਚਾੜਿਆ ਸੀ ਰੇਤਾ, ਥੈਲੇ ਜਿਹੜੇ ਭਰੇ ਹੋਏ ਇੱਦਾਂ ਹੀ ਰੇਤਾ ਚਾੜਿਆ ਸੀ। ਰਾਤੀ ਮੈਂ ਬਣਾਈ ਸੀ ਸਬਜ਼ੀ, ਰੋਟੀ ਦੀ ਤਿਆਰੀ ਚੱਲ ਰਹੀ ਆ। ਹੈਲੋ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਕੀ ਹਾਲ ਚਾਲ? ਵਧੀਆ। ਤੇ ਮੈਂ ਦੇਣ ਲੱਗੀ ਆ ਹਾਊਸ ਟੂਰ। ਇਸ ਟਾਈਮ ਘਰ ਦਾ ਹਾਲ ਕੀ ਆ ਤੇ ਮਿਸਤਰੀ ਲੱਗੇ ਹੋਏ ਆ। ਸ਼ੁਰੂ ਤੋਂ ਲੈ ਕੇ ਐਂਡ ਤੱਕ ਦਿਖਾਉਂਗੀ ਕੀ ਹਾਲ ਹੋ ਰਿਹਾ। ਪੈਰ ਰੱਖਣੇ ਨੂੰ। ਇੱਧਰ ਲੱਗੀ ਹੋਈ ਆ ਘੋੜੀ, ਇੱਧਰ ਰੇਤਾ ਪਿਆ, ਟਾਇਲ ਇੱਟ ਪਈ ਆ, ਹਲੇ ਹੋਰ ਲੈ ਕੇ ਆਣੀ ਆ। ਸੀਮੈਂਟ ਪਿਆ ਇੱਧਰ। ਇਹ ਮੈਂ ਜਿਹੜੀ ਵੀਡੀਓ ਬਣਾ ਰਹੀ ਹਾਂ ਨਾ, ਕਿ ਸਿਰਫ ਯਾਦਗਾਰੀ। ਲਓ ਜੀ, ਸਹੀ ਟਾਈਮ ਐਂਟਰੀ। ਮੈਂ ਘਰ ਦੇ ਹਾਲ ਦੀ ਵੀਡੀਓ ਬਣਾ ਰਹੀ ਹਾਂ, ਮੈਂ ਕਿਹਾ ਇਹ ਵੀ ਯਾਦਾਂ ਹੀ ਹੁੰਦੀਆਂ ਨੇ ਵੀ ਕੀ ਹਾਲ ਆ ਘਰ ਦਾ। ਹੋਈ ਆ, ਕੀ ਲੱਗਿਆ, ਟੇਲਾਂ ਲੱਗੀਆਂ ਨੇ, ਸੈਟਿੰਗ ਨੀਚੇ ਆ ਗਈਆਂ, ਇੱਥੇ ਕਰਾਂਗੇ ਸੈਟਿੰਗ ਹਲੇ। ਬਹੁਤ ਗੰਦਾ ਹੋਇਆ ਪਿਆ, ਹੌਲੀ ਹੌਲੀ ਸਾਰਾ ਕਰਾਂਗੇ। ਪੱਖੇ ਦਾ ਹਾਲ। ਆਹ ਵਾਲੀਆਂ ਟਾਈਲਾਂ ਲੱਗੀਆਂ ਵਾਈਟ। ਚਲੋ ਜੀ, ਅੱਗੇ ਵਧੀਏ। ਸਭ ਖਲਾਰਾ ਪਿਆ ਪਿਆ। ਪਾਣੀ ਦੇਣ ਲੱਗਿਆ ਅੰਦਰ। ਅੱਛਾ, ਸਹੀ ਟਾਈਮ ਆਇਆ ਕਰੋ, ਦਿਹਾੜੀ ਦੇਣੀ ਹੁੰਦੀ ਆ। ਓਏ, ਕੀ ਹਾਲ ਹੋਇਆ ਮੇਰੇ, ਜਿਹੜਾ ਮੈਂ ਪੇਂਟ ਕਰਿਆ ਕੂਲਰ ਦਾ। ਦਰਵਾਜ਼ਿਆਂ ਦਾ ਹਾਲ। ਇਹ ਹੈਗਾ ਬੈੱਡਰੂਮ, ਜਿਹਦਾ ਹੁਣ ਕਬਾੜਖਾਨਾ ਬਣਿਆ ਪਿਆ। ਕਣਕ ਵਾਲੇ ਡਰਮ ਨੂੰ ਵੀ ਮੈਂ ਕਰਤਾ ਪੇਂਟ। ਤੇ ਇੱਧਰ ਭਗਵਾਨ ਜੀ ਗਰਦ ਤੋਂ ਲੁਕੋ ਕੇ ਰੱਖੇ ਹੋਏ ਆ।
ਆਹ ਹਾਲ ਹੈ, ਮੰਦਰ ਬਾਹਰ ਆਇਆ ਹੋਇਆ। ਇਹ ਦੂਜੀ ਵਾਲੀ ਕਿਚਨ ਨੀਚੇ ਵਾਲੀ ਹੈ। ਚੱਲੂਗੀ। ਹਾਲ ਇੱਧਰ ਟਾਈਲ ਲਾਈ ਆ। ਆਹ ਵਾਲੀ ਲਾਈਟ ਮੈਂ ਤਾਂ ਚੱਲਦੀ ਨਹੀਂ ਪਈ ਹੈਗੀ। ਹੁਣ ਚੱਲੀਏ ਉੱਪਰ। ਹਰ ਪਾਸੇ ਆ ਵੀ ਸੈੱਟ ਕਰਾਉਣਾ ਦਾ ਬੁਰਾ ਹਾਲ ਹੋਇਆ ਪਿਆ, ਸਟੈਂਡ ਸਾਰਾ ਟੁੱਟ ਗਿਆ। ਇੱਧਰ ਪਿੱਛੇ ਟਾਈਲਾਂ ਦਾ ਖਲਾਰਾ, ਬਹੁਤ ਬੁਰਾ ਹਾਲ ਹੈ, ਗੰਦ ਹੀ ਗੰਦ। ਲਿਆ ਵਾਲੇ ਦਰਵਾਜ਼ੇ ਮੈਂ ਕਰਨੇ ਆ ਪੇਂਟ, ਨੀਚੇ ਕਰਿਆ ਸੀਗਾ, ਮੈਂ ਕਿਹਾ ਫਿਰ ਛੱਡ ਤੇ ਵੀ ਕੰਮ ਹੋ ਜਾਵੇ, ਬਾਅਦ ਚ ਕਰਾਂਗੇ। ਹੁਣ ਆ ਗਿਆ ਉੱਪਰ, ਅੰਦਰ ਲਵ ਸੁੱਤਾ ਹੋਇਆ ਤੇ ਇੱਧਰ ਆਹ ਅਲਮਾਰੀਆਂ ਜਿਹੜੀਆਂ ਮੈਂ ਪੇਂਟ ਕਰੀਆਂ, ਦੋਨੋਂ ਇੱਕੋ ਜਿਹਾ ਕਰਤੀਆਂ। ਇਹਦੇ ਵਿੱਚ ਜ਼ਿਆਦਾ ਸਫਾਈ ਆਈ ਹੈ, ਬਹੁਤ ਪੁਰਾਣੀ ਸੀ, ਇਹ 'ਚ ਇੰਨੀ ਸਫਾਈ ਨਹੀਂ ਆਈ। ਚਲੋ ਪਹਿਲਾਂ ਨਾਲੋਂ ਜ਼ਿਆਦਾ ਵਧੀਆ ਹੋ ਗਈ ਵੈਸੇ। ਪਹਿਲਾਂ ਨੀਚੇ ਦਾ ਹਾਲ ਦਿਖਾਵਾਂ। ਆਹ ਹਾਲ ਹੋਇਆ ਪਿਆ ਇਸ ਟਾਈਮ। ਯਾਦ ਰਹਿਣਾ ਵੀ ਇੰਨਾ ਖਲਾਰਾ ਸੀ। ਹਲੇ ਤਾਂ ਬੈੱਡ ਬੁੱਡ ਇੱਧਰ ਉੱਧਰ ਕਰਨੇ ਆ। ਇਹ ਕਮਰੇ 'ਚ ਵੀ ਟਾਈਲ ਲੱਗਣੀ ਆ, ਉੱਧਰ ਬੈੱਡਰੂਮ 'ਚ ਵੀ ਲੱਗਣੀ ਆ ਟਾਈਲ, ਪੌੜੀਆਂ ਤੇ ਵੀ ਲੱਗਣੀ ਆ। ਹੁਣ ਮੈਂ ਦਿਖਾ ਰਹੀ ਹਾਂ ਉੱਪਰ ਦਾ ਹਾਲ। ਮਿਸਤਰੀ ਲੱਗਣ ਦੇ ਟਾਈਮ ਕੀ ਹਾਲ ਹੁੰਦਾ, ਹੁਣ ਉੱਪਰ ਦਾ ਦਿਖਾਉਂਗੀ। ਸਟੋਰ ਰੂਮ ਬਣ ਰਿਹਾ ਉੱਪਰ। ਪੂਰਾ ਟੂਰ ਦੇ ਤਾਂ ਬਹੁਤ ਬੁਰਾ ਹਾਲ ਆ, ਕਿਉਂਕਿ ਟਾਈਲਾਂ ਲੱਗ ਰਹੀਆਂ ਨੇ ਉੱਪਰ, ਸਟੋਰ ਬਣ ਰਿਹਾ। ਹੁਣ ਮੈਂ ਬਣਾਉਂਗੀ ਚਾਹ। ਪੂਰੇ ਘਰ ਦਾ ਹੋਇਆ ਪਿਆ ਹਾਲ ਖਰਾਬ, ਕੁਝ ਸਮਝ ਨਹੀਂ ਆਉਂਦਾ ਕਿਹੜਾ ਸਮਾਨ ਕਿੱਥੇ ਰੱਖਣਾ। ਮੈਂ ਸੋਚਿਆ, ਮੈਂ ਕਿਹਾ ਚਲੋ ਯਾਦਗਿਰੀ ਵਾਸਤੇ ਵੀਡੀਓ ਬਣਾ ਲੈਂਦੀ ਹਾਂ ਮੈਂ। ਬਹੁਤ ਟਾਈਮ ਲੱਗਣਾ ਇਹ ਸਾਰਾ ਮੈਨੂੰ ਸਮੇਟਣੇ ਨੂੰ। ਹੁਣ ਮੈਂ ਬਣਾਉਂਗੀ ਮਿਸਤਰੀਆਂ ਵਾਸਤੇ ਚਾਹ। ਚੱਲਿਆ ਹੀ ਨਹੀਂ।
ਹਲੇ ਆਹ ਵਾਲੇ ਬਾਕਸ ਵੀ ਪਟਾਣੇ ਆ, ਇਹ ਵਾਲਾ ਪਟਾ ਕੇ ਸੈੱਟ ਕਰਵਾਉਣੇ ਆ। ਦੇਖਦੇ ਇਹਦੇ ਨੀਚੇ ਸੈਲਫ ਆ ਨਾ, ਸੈਲਫ ਤੇ ਟਾਈਲ ਲਗਵਾਉਣੀ ਆ, ਉੱਪਰ ਦੇ ਇਹਦੇ ਦੀਵਾਰ ਤੇ ਉੱਥੇ ਬਾਕਸ ਲਹਾ ਕੇ ਸਾਰੇ ਪਿੱਛੇ ਟਾਈਲ ਲਵਾਵੇਂਗੇ ਇਹਦੇ ਨੀਚੇ ਬਾਕਸਾਂ ਦੇ। ਇੱਥੇ ਅੰਦਰ ਟਾਈਲਾਂ ਨਹੀਂ ਲੱਗੀਆਂ ਹੋਈਆਂ, ਉਹ ਲਗਵਾਉਣੀਆਂ ਨੇ। ਬਹੁਤ ਕੰਮ ਹੈ, ਸਾਹ ਚੜ੍ਹ ਗਿਆ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਲਿਓ। ਲੋਕੀ ਆਪਦੇ ਸੋਹਣੇ ਘਰ ਦਾ ਟੂਰ ਦਿੰਦੇ ਆ, ਮੈਂ ਉਹ ਦਿੱਤਾ ਜੋ ਇਸ ਟਾਈਮ ਬੁਰਾ ਹਾਲ ਹੋਇਆ ਹੋਇਆ, ਕਿਉਂਕਿ ਇਸ ਟਾਈਮ ਹੈ ਹੀ ਇਹੀ ਹਾਲ ਹੈ। ਚਲੋ ਜੀ, ਮੈਂ ਹੁਣ ਲੱਗਿਆ ਚਾਹ ਬਣਾਉਣ। Bye bye.